ਦੀਆਂ ਗਲੀਆਂ ਦੇ ਵਿੱਚ ਦੀ ਆ ਕੇ ਆਪਾਂ ਇੱਥੇ ਪਹੁੰਚੇ ਆ। ਸੜਕ ਤੋਂ ਦੋ ਤਿੰਨ ਸੌ ਮੀਟਰ ਦੂਰ ਆ।
ਗੁਰੂ ਜੀ ਨੇ ਇੱਕ ਬੱਟਾ ਚੁੱਕ ਕੇ ਮਰਦਾਨੇ ਨੂੰ ਫੜਾ ਦਿੱਤਾ। ਜਦੋਂ ਭਾਈ ਮਰਦਾਨਾ ਬਾਜ਼ਾਰ ਵੇਚਣ ਗਏ, ਕੋਈ ਆਖਦੇ ਨੇ ਦੋ ਮੂਲੀਆਂ ਲੈ ਲਓ, ਕੋਈ ਆਖਦੇ ਨੇ ਥੋੜ੍ਹੀ ਬਹੁਤੀ ਸਬਜ਼ੀ ਭਾਜੀ ਲੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦਰਸ਼ਨ ਕਰਨ ਵਾਸਤੇ ਆਏ ਹਾਂ Gurudwara Sangat Sunar Toli Sahib Patna. ਸੋ ਆਜੋ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਗੁਰਦੁਆਰਾ ਸਾਹਿਬ ਦੀ ਨਵੀਂ ਬਿਲਡਿੰਗ ਬਣ ਰਹੀ ਆ, ਦਰਬਾਰ ਸਾਹਿਬ ਨਵਾਂ ਬਣ ਰਿਹਾ, ਅਜੇ ਤਿਆਰੀ ਹੋ ਰਹੀ ਆ। ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਉੱਪਰ ਕੀਤੇ ਗਏ ਆ ਕਮਰੇ ਦੇ ਵਿੱਚ। ਉੱਪਰ ਚੱਲਦੇ ਹਾਂ ਅਤੇ ਦਰਸ਼ਨ ਕਰਦੇ ਹਾਂ। ਨਾਲ ਜੋ ਇੱਥੇ ਸੇਵਾਦਾਰ ਸਿੰਘ ਆ ਬਾਬਾ ਜੀ, ਉਹ ਆਪਾਂ ਨੂੰ ਇਤਿਹਾਸ ਬਾਰੇ ਵੀ ਜਾਣਕਾਰੀ ਦੇਣਗੇ, ਜੋ ਸਾਰਾ ਇਤਿਹਾਸ ਆ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਇਹ ਅਸਥਾਨ ਹੈ। ਸੋ ਆਜੋ ਆਪਾਂ ਉੱਪਰ ਚੱਲ ਕੇ ਬਾਬਾ ਜੀ ਦੇ ਕੋਲੋਂ ਇਤਿਹਾਸ ਬਾਰੇ ਜਾਣਕਾਰੀ ਲੈਂਦੇ ਹਾਂ। ਪਟਨੇ ਸ਼ਹਿਰ ਦੇ ਵਿੱਚ ਹੋਰ ਵੀ ਬਹੁਤ ਸਾਰੇ ਗੁਰਦੁਆਰਾ ਸਾਹਿਬ ਆ, ਬਾਅਦ 'ਚ ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਹੋਰ ਸੰਗਤਾਂ ਵੀ ਬਹੁਤ ਸਾਰੀਆਂ ਦਰਸ਼ਨ ਕਰਨ ਵਾਸਤੇ ਆ ਰਹੀਆਂ, ਕਿਉਂਕਿ ਪਟਨਾ ਸਾਹਿਬ ਸੰਗਤ ਸਾਰਾ ਸਾਲ ਹੀ ਤਕਰੀਬਨ ਦਰਸ਼ਨਾਂ ਵਾਸਤੇ ਆਉਂਦੀ ਰਹਿੰਦੀ ਆ। ਅਤੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਵਾ ਉਹ ਸਾਰੇ ਗੁਰਦੁਆਰਾ ਸਾਹਿਬਾਂ ਦੇ ਦਰਸ਼ਨ ਕਰਕੇ ਹੀ ਵਾਪਸ ਆਉਂਦੇ ਆ ਪਟਨਾ ਸਾਹਿਬ ਤੋਂ। ਅਤੇ ਤਖਤ ਸਾਹਿਬ ਦੇ ਦਰਸ਼ਨ ਕਰਕੇ ਅਸੀਂ ਵੀ ਚਾਲੀ ਬਿਆਲੀ ਸਿੰਘਾਂ ਦੇ ਜਥੇ ਦੇ ਵਿੱਚ ਇੱਥੇ ਪਹੁੰਚੇ ਸੀ ਮੋਗੇ ਤੋਂ, ਅਤੇ ਅੱਜ ਦਰਸ਼ਨ ਕਰਨ ਵਾਸਤੇ ਆਏ ਹਾਂ। ਅੱਜ ਉਹ ਇਤਿਹਾਸ ਸੁਣਦੇ ਹਾਂ ਬਾਬਾ ਜੀ ਕੋਲੋਂ।
ਆਪ ਸਾਰੀਆਂ ਸੰਗਤਾਂ ਵਡਭਾਗੇ ਹੋ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਅਸਥਾਨ ਪਟਨਾ ਸਾਹਿਬ ਜੀ ਦੇ ਖੁੱਲੇ ਦਰਸ਼ਨ ਦੀਦਾਰੇ ਕਰ ਰਹੇ ਹੋ। ਜਿਸ ਅਸਥਾਨ ਤੇ ਆਪ ਜੀ ਬੈਠੇ ਹੋ, ਇਹ ਵੀ ਜਗ੍ਹਾ ਬਹੁਤ ਭਾਗਾਂ ਵਾਲੀ ਹੈ। ਧੰਨ ਗੁਰੂ ਨਾਨਕ ਦੇਵ ਜੀ ਜਦੋਂ ਪਹਿਲੀ ਉਦਾਸੀ ਵਿਖੇ ਪਟਨੇ ਵਿਖੇ ਬਿਸ਼ੰਭਰਪੁਰ ਆਏ, ਭਾਈ ਮਰਦਾਨੇ ਨੇ ਆਖਿਆ, ਮਹਾਰਾਜ ਭੁੱਖ ਲੱਗੀ ਹੈ, ਕੁਛ ਛਕਾਓ, ਨਹੀਂ ਤਾਂ ਮੇਰੇ ਸਾਹ ਰੁਕ ਜਾਣਗੇ। ਗੁਰੂ ਜੀ ਨੇ ਇੱਕ ਬੱਟਾ ਚੁੱਕ ਕੇ ਮਰਦਾਨੇ ਨੂੰ ਫੜਾ ਦਿੱਤਾ। ਧੰਨ ਗੁਰੂ ਨਾਨਕ ਦੇਵ ਜੀ ਦੇ ਹੱਥ ਲੱਗਣ ਨਾਲ ਜਿਹੜਾ ਬੱਟਾ ਉਹ ਅਨਮੋਲਕ ਵਸਤੂ ਲਾਲ ਹੋ ਗਿਆ। ਗੁਰੂ ਜੀ ਨੇ ਆਖਿਆ, ਮਰਦਾਨਿਆ ਜਾ ਵੇਚ ਕੇ ਰਾਸ਼ਨ ਪਾਣੀ ਖਰੀਦ ਲਿਆ, ਲੰਗਰ ਪਾਣੀ ਬਣਾ, ਆਪ ਛਕ ਤੇ ਦੂਜਿਆਂ ਨੂੰ ਵੀ।
ਜਦੋਂ ਭਾਈ ਮਰਦਾਨਾ ਬਾਜ਼ਾਰ ਵੇਚਣ ਗਏ, ਕੋਈ ਆਖਦੇ ਨੇ ਦੋ ਮੂਲੀਆਂ ਲੈ ਲਓ, ਕੋਈ ਆਖਦੇ ਨੇ ਥੋੜੀ ਬਹੁਤੀ ਸਬਜ਼ੀ ਭਾਜੀ ਲੈ। ਜਦੋਂ ਭਾਈ ਮਰਦਾਨਾ ਇਸ ਸਥਾਨ ਤੇ ਮੁਰਲੀਧਰ ਦੇ ਘਰ ਆਏ, ਸੁਨਿਆਰੇ ਦੇ, ਸੁਨਿਆਰਾ ਬੜਾ ਸਿਆਣਾ ਸੀ, ਉਹਨੇ ਪਰਖ ਲਿਆ। ਕਹਿੰਦਾ ਮੈਂ ਤਾਂ ਛੋਟਾ ਵਪਾਰੀ ਹਾਂ, ਮੇਰੇ ਤੋਂ ਵੱਡੇ ਵਪਾਰੀ ਸਾਲਸ ਰਾਏ ਨੇ, ਉਹਨਾਂ ਕੋਲ ਚੱਲੋ, ਸਾਈ ਦੋ ਮੋਲ ਦੇ ਦੇਣਗੇ। ਸਾਲਸ ਰਾਏ ਦੇ ਘਰ ਗਏ, ਉਹ ਵੀ ਦਰਸ਼ਨ ਕਰਕੇ ਨਿਹਾਲ ਹੋ ਆਖਿਆ ਜਿੰਦਾ ਹੈ। ਉਦੋਂ ਤਾਂ ਇੱਕ ਸੌ ਇੱਕ ਰੁਪਈਆ ਸਾਲਸ ਰਾਏ ਨੇ ਲਾਲ ਦੇ ਅੱਗੇ ਦਰਸ਼ਨੀ ਭੇਟਾ ਦੇ ਕੇ ਮੱਥਾ ਟੇਕਿਆ। ਕਹਿੰਦਾ ਮੁੱਲ ਨਾ ਸਮਝ ਲਿਓ, ਇਹ ਦਰਸ਼ਨੀ ਭੇਟਾ ਹੈ। ਕਹਿੰਦਾ ਇਹਦੇ ਮਾਲਿਕ ਕੌਣ ਹਨ, ਉਹਨਾਂ ਦੇ ਵੀ ਸਾਨੂੰ ਦਰਸ਼ਨ ਕਰਵਾਵੋ। ਭਾਈ ਮਰਦਾਨੇ ਨੇ ਆਖਿਆ ਪੰਜਾਬ ਤੋਂ ਚੱਲ ਕੇ ਸਾਹਿਬ ਗੁਰੂ ਨਾਨਕ ਦੇਵ ਜੀ ਤੇਰੇ ਪਟਨੇ ਵਿਖੇ ਆਏ ਹਨ, ਮਾਲਿਕ ਉਹੀ ਨੇ, ਅਸੀਂ ਤਾਂ ਉਹਨਾਂ ਦੇ ਸੇਵਾਦਾਰ। ਭਾਈ ਮਰਦਾਨੇ ਨੂੰ ਬੜੇ ਪਿਆਰ ਦੇ ਨਾਲ ਲੰਗਰ ਪਾਣੀ ਛਕਾ ਕੇ ਲਾਲ ਵੀ ਦੇ ਦਿੱਤੀ। ਜਿਹੜੀ ਦਰਸ਼ਨੀ ਭੇਟਾ ਮਾਇਆ ਸੀ ਉਹ ਵੀ ਆਖਿਆ ਗੁਰੂ ਜੀ ਕੋਲ ਚੱਲੋ, ਅਸੀਂ ਵੀ ਦਰਸ਼ਨਾਂ ਨੂੰ ਆ ਰਹੇ ਹਾਂ। ਭਾਈ ਮਰਦਾਨਾ ਗੁਰੂ ਜੀ ਕੋਲ ਗਏ। ਜਦੋਂ ਲਾਲ ਤੇ ਭੇਟਾ ਦਿੱਤੀ ਹੈ ਗੁਰੂ ਜੀ ਨੂੰ, ਗੁਰੂ ਜੀ ਕਹਿਣ ਲੱਗੇ ਮਰਦਾਨਿਆ ਲਾਲ ਤਾਂ ਤੇਰੀ ਵਿਕੀ ਨਹੀਂ ਤੇ ਇੰਨੀ ਸਾਰੀ ਮਾਇਆ ਕਿੱਥੋਂ ਆ ਗਈ? ਜਾ ਜਿਹਦੀ ਹੈ ਉਹਨੂੰ ਮੋੜਿਆ। ਕਹਿਣ ਲੱਗਿਆ ਮਹਾਰਾਜ ਸਾਲਸ ਰਾਏ ਜੌਹਰੀ ਬੜਾ ਅਮੀਰ ਬੰਦਾ ਹੈ, ਉਸਨੇ ਇਸ ਲਾਲ ਦੀ ਦਰਸ਼ਨੀ ਭੇਟਾ ਦਿੱਤੀ ਹੈ। ਕਹਿੰਦਾ ਜਾ ਮੋੜਿਆ। ਜਦੋਂ ਭਾਈ ਮਰਦਾਨਾ ਫਿਰ ਸਾਲਸ ਰਾਏ ਕੋਲ ਆਏ, ਸਾਲਸ ਰਾਏ ਨੂੰ ਜਦੋਂ ਭੇਟਾ ਵਾਪਸ ਕਰਨ ਲੱਗਿਆ ਉਸਨੇ ਦਿੱਤੀ ਨਹੀਂ ਤੇ ਲੰਗਰ ਪਾਣੀ ਛਕਾ ਕੇ ਭਾਈ ਮਰਦਾਨੇ ਨੂੰ ਗੁਰੂ ਜੀ ਵਾਸਤੇ ਵੀ ਲੰਗਰ ਪਾਣੀ ਛਕਾ ਕੇ ਸਾਲਸ ਰਾਏ ਮੁਰਲੀਧਰ ਅਧਰੰਗਾ ਸਾਰੇ ਮਿਲ ਕੇ ਗਏ ਗਊ ਘਾਟ ਸਾਹਿਬ। ਗੁਰੂ ਜੀ ਦੇ ਦਰਸ਼ਨ ਕਰਕੇ ਸਾਰਿਆਂ ਦੀ ਮੁਰਾਦ ਪੂਰੀ ਹੋਈ, ਬਚਨ ਵਿਲਾਸ ਹੋਏ। ਬੇਨਤੀ ਕੀਤੀ ਮਹਾਰਾਜ ਸਾਡੇ ਲੋਕਾਂ ਦੇ ਘਰ ਵੀ ਪਵਿੱਤਰ ਕਰੋ, ਚੱਲ ਕੇ ਚਰਨ ਪਾਓ। ਧੰਨ ਗੁਰੂ ਨਾਨਕ ਦੇਵ ਜੀ ਗਊ ਘਾਟ ਭਗਤ ਜੈਤਾ ਮੱਲ ਨੂੰ ਉਪਦੇਸ਼ ਦੇ ਕੇ ਗਊ ਘਾਟ ਸਾਹਿਬ ਤੋਂ ਚੱਲ ਕੇ ਇਸੀ ਸਥਾਨ ਤੇ ਮੁਰਲੀਧਰ ਸੁਨਿਆਰੇ ਦੇ ਘਰ ਆਏ। ਸੰਗਤ ਸਥਾਪਿਤ ਹੋਈ, ਇਸੀ ਕਰਕੇ ਜਗ੍ਹਾ ਦਾ ਨਾਂ ਪਿਆ ਸੰਗਤ ਸੁਨਿਆਰ ਟੋਲੀ। ਇਹ ਸੁਨਿਆਰਿਆਂ ਦਾ ਘਰ ਸੀ, ਬਾਜ਼ਾਰ ਸੁਨਿਆਰਿਆਂ ਦਾ ਸੀ। ਹੁਣ ਵੀ ਆਲੇ ਦੁਆਲੇ ਸੁਨਿਆਰੇ ਲੋਕ ਇੱਥੇ ਰਹਿੰਦੇ ਨੇ। ਫਿਰ ਗੁਰੂ ਜੀ ਦੀਵਾਨ ਸਜਾ ਕੇ ਸਭ ਨੂੰ ਉਪਦੇਸ਼ ਦਿੱਤੇ ਤੇ ਆਪਣੇ ਚਰਨ ਧੋ ਕੇ ਚਰਨ ਪਾਹੁਲ ਦੇ ਕੇ ਸਭ ਨੂੰ ਸਿੱਖ ਬਣਾਇਆ। ਬਖਸ਼ਿਸ਼ ਕੀਤੇ ਮੁਰਲੀ ਧਰ ਤੇ ਤੂੰ ਵੀ ਭਾਗ ਵਾਲਾ, ਜਗ੍ਹਾ ਨੂੰ ਵੀ ਭਾਗ ਲੱਗਣਗੇ, ਕਰੀਆਂ ਸੰਗਤਾਂ ਆਪਣੀਆਂ ਅਰਦਾਸਾਂ ਪੂਰੀਆਂ ਕਰਨਗੇ। ਜੋ ਵੀ ਸ਼ਰਧਾ ਦੇ ਨਾਲ ਅਰਦਾਸ ਕਰਾਉਂਦੇ, ਮੁਰਾਦ ਮੰਗਦੇ, ਮੁਰਾਦ ਪੂਰੀ ਹੁੰਦੀ ਹੈ ਭਾਈ, ਇਹੀ ਸਾਖੀ ਹੈ। ਉਸੇ ਤਰ੍ਹਾਂ ਆਪ ਸਾਰੀਆਂ ਸੰਗਤਾਂ ਦੀਆਂ ਅਰਦਾਸਾਂ ਗੁਰੂ ਜੀ ਪੂਰੀਆਂ ਕਰਨ, ਪਟਨਾ ਸਾਹਿਬ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਗੁਰੂ ਦੇ ਲੰਗਰ ਪ੍ਰਸਾਦ ਸੇਵਾ ਲਈ ਜਿਨ੍ਹਾਂ ਜਿਨ੍ਹਾਂ ਸਰਧਾ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਆਪ ਦੇ ਸਹਿਯੋਗ ਨਾਲ ਹੀ ਕਾਰਜ ਚੱਲਦੇ ਨੇ ਭਾਈ। ਜਿਨ੍ਹਾਂ ਜਿਨ੍ਹਾਂ ਸਰਧਾ ਸੇਵਾ ਪਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਦਰਸ਼ਨ ਕਰਵਾਏ ਨੇ Gurudwara Sangat Sunar Toli Sahib. ਹੁਣ ਆਪਾਂ ਬਾਹਰ ਵੀ ਜੋ ਦਰਬਾਰ ਸਾਹਿਬ ਨਵਾਂ ਬਣ ਰਿਹਾ ਹੈ, ਉਸ ਦੇ ਵੀ ਦਰਸ਼ਨ ਕਰਦੇ ਹਾਂ। ਇਹ ਜੋ ਦਰਬਾਰ ਸਾਹਿਬ ਦੀ ਬਿਲਡਿੰਗ ਆ, ਇਹ ਨਵੀਂ ਤਿਆਰ ਹੋ ਰਹੀ ਆ ਅਤੇ ਬਹੁਤ ਭੀੜੀਆਂ ਜਿਹੀਆਂ ਗਲੀਆਂ ਦੇ ਵਿੱਚ ਆ ਕੇ ਅੱਗੇ ਇੱਥੇ ਗਲੀ ਖਤਮ ਹੋ ਜਾਂਦੀ ਗੁਰਦੁਆਰਾ ਸਾਹਿਬ ਆ ਕੇ। ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪਵਿੱਤਰ ਸਥਾਨ ਦੇ ਦਰਸ਼ਨ ਕਰਵਾਉਂਦਿਆਂ ਤੋਂ ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਸਾਡੇ ਇਸ YouTube channel ਨੂੰ ਸਬਸਕ੍ਰਾਈਬ ਕਰਿਓ ਅਤੇ ਫੇਸਬੁੱਕ ਪੇਜ ਨੂੰ ਫੋਲੋ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।